ਹਮਲੇ ਨੂੰ ਲੈ ਕੇ ਆ ਰਹੀ ਹੈ, ਜਿਸ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਬਹਾਦਰੀ ਦੀ ਮਿਸਾਲ ਸਾਹਮਣੇ ਆ ਰਹੀ ਹੈ, ਜਿਸ ਨੇ ਖੁਦ ਜ਼ਖਮੀ ਹੋ ਕੇ ਵੀ ਆਪਣੇ ਜ਼ਖਮੀ ਸਾਥੀ ਦੀ ਜਾਨ ਬਚਾਈ ਹੈ। On air ਦੇਖ ਰਹੇ ਹੋ ਤੁਸੀਂ ਤੇ ਮੈਂ ਕਮਲਜੀਤ ਸਿੱਧੂ। ਜੀ ਹਾਂ, ਸਿੱਖ ਨੌਜਵਾਨ ਜਿਹੜਾ ਕਿ ਮਾਓਵਾਦੀ ਹਮਲਾ ਹੋਇਆ ਸੀ ਬੀਤੇ ਸ਼ਨੀਵਾਰ, ਜਿਸ ਦੇ ਵਿੱਚ ਕੁਝ ਨੌਜਵਾਨ ਜਿਹੜੇ ਸੀਗੇ ਉਹਨਾਂ ਦੀ ਗੱਲ ਆ ਰਹੀ ਹੈ। ਤਾਂ ਮੈਂ ਦੱਸ ਦੇਣਾ ਚਾਹੂੰਗਾ ਕਿ ਉਸ ਹਮਲੇ ਦੇ ਵਿੱਚ ਕੋਈ 22 ਜਵਾਨ ਜਿਹੜੇ ਸੀ ਸ਼ਹੀਦ ਹੋ ਗਏ ਸੀਗੇ, ਮਾਰੇ ਗਏ ਸੀ, ਤਾਂ 31 ਜਵਾਨ ਜਿਹੜੇ ਸੀਗੇ ਉਹ ਜ਼ਖਮੀ ਹੋਏ ਨੇ। ਤਾਂ ਪਰ ਉਸ ਤੋਂ ਬਾਅਦ ਇੱਕ ਗੱਲ ਜੋ ਇਸ ਟਾਈਮ ਟਵਿੱਟਰ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਉਹ ਸਿੱਖ ਨੌਜਵਾਨ ਦੇ ਬਾਰੇ ਆ, ਜਿਹੜਾ ਕਿ ਇਸ ਬਟਾਲੀਅਨ ਦੇ ਵਿੱਚ ਸੀਗਾ, ਜਿਸ ਬਟਾਲੀਅਨ ਦੇ ਉੱਤੇ ਹਮਲਾ ਹੁੰਦਾ ਤੇ ਜਿਸ ਦੇ ਜਵਾਨ ਮਾਰੇ ਜਾਂਦੇ ਨੇ। ਬਲਰਾਜ ਸਿੰਘ ਨਾਂ ਦਾ ਨੌਜਵਾਨ, ਸਿੱਖ ਨੌਜਵਾਨ, ਜਿਸ ਟਾਈਮ ਉਹਦੇ ਹਮਲਾ ਹੁੰਦਾ ਆ ਨਕਸਲਬਾੜੀਆਂ ਵੱਲੋਂ, ਮਾਓਵਾਦੀਆਂ ਵੱਲੋਂ ਹਮਲਾ ਕੀਤਾ ਜਾਂਦਾ, ਤਾਂ ਪਤਾ ਲੱਗਾ ਹੈ ਕਿ ਇੱਕ ਗੋਲੀ ਉਸ ਦੇ ਵੀ ਵੱਜਦੀ ਹੈ, ਤਾਂ ਪਰ ਜਿਹੜਾ ਦੂਸਰਾ ਉਹਦਾ ਸਾਥੀ ਹੁੰਦਾ ਹੈ ਉਸ ਦੇ ਪੱਟ ਦੇ ਵਿੱਚ ਗੋਲੀ ਵੱਜਦੀ ਹੈ, ਤਾਂ ਕਾਫੀ ਸਾਰਾ ਜਿਹੜਾ ਖੂਨ ਹੈ ਉਹ ਵਹਿ ਰਿਹਾ ਹੁੰਦਾ। ਤਾਂ ਉਸ ਟਾਈਮ ਫਸਟ ਏਡ ਜਿਹੜਾ ਬਕਸਾ ਹੁੰਦਾ ਆ ਆਰਮੀ ਵਾਲਿਆਂ ਦੇ ਕੋਲੇ ਹੁੰਦਾ, ਉਸ ਬੰਨੀ ਧਿਆਨ ਜਾਂਦਾ, ਪਰ ਉਸ ਦੇ ਵਿਚਲੀ ਜਿਹੜੀ ਸਮੱਗਰੀ ਸੀ ਉਹ ਬਾਕੀ ਜ਼ਖਮੀਆਂ ਦੇ ਉੱਤੇ ਵਰਤ ਲਈ ਜਾਂਦੀ ਆ। ਤਾਂ ਧਿਆਨ ਆਉਂਦਾ ਹੈ ਕਿ ਸਿੱਖ ਨੌਜਵਾਨ ਨੇ ਆਪਣੇ ਦਸਤਾਰ ਸਜਾਈ ਹੋਈ ਹੈ, ਤਾਂ ਉਹ ਆਪਣੀ ਦਸਤਾਰ ਲਾਹ ਕੇ ਆਪਣੇ ਸਾਥੀ ਜਵਾਨ ਦੇ ਜਿਹੜੇ ਆ ਫੱਟ ਉਹ ਉਹਨਾਂ ਦੇ ਉੱਪਰ ਬੰਨ੍ਹਦਾ ਹੈ, ਕਿਉਂਕਿ ਖੂਨ ਜਿਹੜਾ ਬਹੁਤ ਜ਼ਿਆਦਾ ਵਹਿ ਰਿਹਾ ਹੁੰਦਾ। ਤਾਂ ਇਸ ਬਾਰੇ ਬਲਰਾਜ ਦਾ ਕੀ ਕਹਿਣਾ ਹੈ? ਬਲਰਾਜ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਜਦੋਂ ਉਸ ਨੂੰ ਲੱਗਿਆ ਕਿ ਫਸਟ ਏਡ ਬਾਕਸ ਦੇ ਵਿੱਚ ਸਮੱਗਰੀ ਨਹੀਂ ਹੈ, ਤਾਂ ਹੁਣ ਆਖਰ ਕੀਤਾ ਕੀ ਜਾਵੇ? ਮਸਲਾ ਜਵਾਨ ਦੀ ਜਾਨ ਬਚਾਉਣ ਦਾ ਸੀਗਾ ਤੇ ਜਾਨ ਬਚਾਉਣ ਦੇ ਮਾਮਲੇ ਦੇ ਵਿੱਚ ਉਸ ਨੂੰ ਆਪਣੀ ਦਸਤਾਰ ਚੇਤੇ ਆਈ, ਤਾਂ ਆਪਣੀ ਦਸਤਾਰ ਨੂੰ ਲਾਹ ਕੇ ਉਸਨੇ ਆਪਣੇ ਸਾਥੀ ਨੌਜਵਾਨ ਦੇ ਜਿਹੜੇ ਫੱਟ ਸੀਗੇ, ਜਿਨ੍ਹਾਂ ਚੋਂ ਕਾਫੀ ਸਾਰਾ ਖੂਨ ਵਹਿ ਰਿਹਾ ਸੀ, ਕਿਉਂਕਿ ਖੂਨ ਵਹਿਣ ਨਾਲ ਉਹਦੀ ਜਾਨ ਵੀ ਜਾ ਸਕਦੀ ਸੀ, ਤਾਂ ਇਨਸਾਨੀਅਤ ਦੀ ਮਿਸਾਲ ਦਿੰਦੇ ਹੋਏ ਗੁਰੂ ਸਾਹਿਬਾਂ ਵੱਲੋਂ ਬਖਸ਼ੀ ਹੋਈ ਜਿਹੜੀ ਇਹ ਪਵਿੱਤਰ ਪਗੜੀ ਹੈ, ਜਿਹੜੀ ਦਸਤਾਰ ਹੈ, ਉਸ ਵਕਤ ਉਸ ਸਿੱਖ ਨੌਜਵਾਨ ਨੇ ਉਸ ਦਸਤਾਰ ਨੂੰ ਲਾਹ ਕੇ ਆਪਣੇ ਸਾਥੀ ਦੇ ਫੱਟ ਬੰਨ੍ਹ ਦਿੱਤੇ, ਜਿਸ ਕਰਕੇ ਉਸ ਸਾਥੀ ਦਾ ਜਿਹੜਾ ਖੂਨ ਸੀਗਾ ਉਹ ਰੁਕ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਫਿਰ ਲਗਾਤਾਰ ਮਾਓਵਾਦੀਆਂ ਨਾਲ ਮੁਕਾਬਲਾ ਕਰਦੇ ਨੇ, ਕਿਉਂਕਿ ਜ਼ਖਮੀ ਹਾਲਤ ਵਿੱਚ ਵੀ ਉਹ ਲਗਾਤਾਰ ਮੁਕਾਬਲਾ ਕਰ ਰਹੇ ਸੀ। ਤਾਂ ਇਸ ਬਾਰੇ ਟਵਿੱਟਰ ਦੇ ਉੱਪਰ ਵੀ ਜੋ ਖਬਰ ਆ ਉਹ ਨਸ਼ਰ ਕੀਤੀ ਗਈ ਹੈ ਇਸ ਸਿੱਖ ਨੌਜਵਾਨ ਦੇ ਬਾਰੇ ਵਿੱਚ। ਤਾਂ ਇੱਕ ਦੱਸ ਦੇਣਾ ਚਾਹੂੰਗਾ ਕਿ ਆਈਪੀਐਸ ਅਧਿਕਾਰੀ ਨੇ ਜਿਨ੍ਹਾਂ ਨੇ ਆਪਣੇ ਟਵਿੱਟਰ ਦੇ ਉੱਪਰ ਸ਼ੇਅਰ ਕੀਤੀ ਹੈ ਇਸ ਮਿਸਾਲ ਦੇ ਬਾਰੇ, ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਖਬਰ ਹੈ ਸਿੱਖ ਨੌਜਵਾਨ ਦੇ ਬਾਰੇ ਨੇ ਵਿੱਚ ਕਿ ਜਿਸ ਨੇ ਐਡੀ ਸੋਹਣੀ ਜਿਹੜੀ ਹੈ ਉਹ ਮਿਸਾਲ ਪੇਸ਼ ਕੀਤੀ ਹੈ ਕਿ ਕਿਸ ਤਰੀਕੇ ਆਪਣੇ ਨੌਜਵਾਨ ਸਾਥੀ ਦਾ ਜਿਹੜਾ ਹੈ, ਆਪਣੇ ਜਵਾਨ ਸਾਥੀ ਦਾ ਜਿਹੜਾ ਕਿ ਜ਼ਖਮੀ ਆ, ਉਹਦੀ ਜਾਨ ਬਚਾਈ ਆ। ਤੋ ਬਲਰਾਜ ਬਾਰੇ ਇਸ ਤੋਂ ਬਾਅਦ ਜੋ ਆ ਚਰਚਾ ਛਿੜਦੀ ਆ ਕਿ ਆਖਰ ਉਹ ਸਿੱਖ ਨੌਜਵਾਨ ਬਲਰਾਜ ਸੀਗਾ ਜਿਹਨੇ ਐਡੀ ਵੱਡੀ ਮਿਸਾਲ ਦਿੱਤੀ ਆ ਕਿ ਦੇਖੋ, ਇੱਕ ਪਾਸੇ ਬਲਰਾਜ ਖੁਦ ਜ਼ਖਮੀ ਹੈ ਤਾਂ ਦੂਸਰੇ ਪਾਸੇ ਆਪਣੇ ਜਵਾਨ ਸਾਥੀ ਦਾ ਜਿਹੜਾ ਬਹੁਤ ਜ਼ਿਆਦਾ ਖੂਨ ਵਹਿਣ ਕਰਕੇ ਜਿਹੜੀ ਦੀ ਸਥਿਤੀ ਜਿਹੜੀ ਕਾਫੀ ਨਾਜ਼ੁਕ ਬਣ ਜਾ ਰਹੀ ਸੀ, ਤਾਂ ਹੋ ਸਕਦਾ ਸੀ ਕਿ ਉਸ ਦੀ ਮੌਤ ਵੀ ਹੋ ਜਾਂਦੀ। ਪਰ ਇਸ ਮਾਮਲੇ ਵਿੱਚ ਬਲਰਾਜ ਨੇ ਆਪਣੀ ਬਹਾਦਰੀ, ਜਿਹੜੀ ਪੰਜਾਬ ਦੇ ਵਿੱਚੋਂ ਜਿਹੜੀ ਗੁੜ੍ਹਤੀ ਮਿਲੀ ਹੋਈ ਆ, ਜਿਹੜੀ ਕਹਿ ਸਕਦੇ ਹਾਂ ਕਿ ਇਸ ਮਾਮਲੇ ਵਿੱਚ ਗੁਰੂ ਸਾਹਿਬਾਂ ਦੀ ਬਖਸ਼ੀ ਹੋਈ ਪਗੜੀ ਦੀ ਜਿਹੜੀ ਤਾਕਤ ਮਿਲੀ ਹੋਈ ਹੈ, ਉਸ ਤਾਕਤ ਨੂੰ ਉਸ ਵਕਤ ਉਹਦਾ ਜਿਹੜਾ ਸੀ ਜਜ਼ਬਾ ਜਾਂ ਨਿਡਰਤਾ ਉਹਦੇ ਵਿੱਚ ਪੈਦਾ ਕੀਤੀ, ਇੱਕ ਉਹ ਸੂਰਮਗਤੀ ਪੈਦਾ ਕੀਤੀ ਕਿ ਉਸ ਨੂੰ ਆਪਣੀ ਜਾਨ ਦੇ ਨਾਲੋਂ ਸਾਥੀ ਜਵਾਨ ਦੀ ਜਿਹੜੀ ਆ ਉਹ ਜ਼ਿਆਦਾ ਪਰਵਾਹ ਜਿਹੜੀ ਉਹਨੂੰ ਕਰਨੀ ਪਈ। ਤਾਂ ਉਸਨੇ ਆਪਣੀ ਜਿਹੜੀ ਦਸਤਾਰ ਹੈ ਉਹ ਲਾਹ ਕੇ ਉਸਦੇ ਫੱਟਾਂ ਦੇ ਉੱਪਰ ਬੰਨ੍ਹ ਦਿੰਦਾ ਹੈ, ਤਾਂ ਸਾਥੀ ਦੀ ਜਿਹੜੀ ਹੈ ਉਹ ਫਿਰ ਜਾਨ ਬਚ ਜਾਂਦੀ ਹੈ। ਹਾਲਾਂਕਿ ਇਸ ਵਕਤ ਜੋ ਖਬਰ ਆ ਰਹੀ ਹੈ ਤਾਂ ਪਤਾ ਲੱਗਿਆ ਕਿ ਬਲਰਾਜ ਜੋ ਹੈ ਉਹ ਜੇਰੇ ਇਲਾਜ ਹੈ, ਉਹਦਾ ਸਾਥੀ ਵੀ ਜੇਰੇ ਇਲਾਜ ਹੈ। ਔਰ ਸਭ ਤੋਂ ਖੂਬਸੂਰਤ ਗੱਲ ਇਹ ਹੈ ਕਿ ਉਹਦੇ ਸਾਥੀ ਦੀ ਜਿਹੜੀ ਆ ਜਾਨ ਬਚੀ ਆ, ਕਿਉਂਕਿ ਬਲਰਾਜ ਅਗਰ ਮੌਕੇ ਦੇ ਉੱਪਰ ਮੁੱਢਲੀ ਸਹਾਇਤਾ ਨਾ ਦਿੰਦਾ, ਆਪਣੀ ਦਸਤਾਰ ਜਿਹੜੀ ਆ ਉਹਦੇ ਜ਼ਖਮਾਂ ਦੇ ਉੱਪਰ ਨਾ ਬੰਨ੍ਹਦਾ, ਤਾਂ ਹੋ ਸਕਦਾ ਸੀ ਕਿ ਉਸ ਦੇ ਜਿਹੜਾ ਸਾਥੀ ਨੌਜਵਾਨ ਸੀਗਾ, ਸਾਥੀ ਜਵਾਨ ਸੀਗਾ ਜਿਹੜਾ, ਉਸ ਦੀ ਜਾਨ ਇਸ ਮਾਮਲੇ ਦੇ ਵਿੱਚ ਜਾ ਸਕਦੀ ਸੀ। ਤਾਂ ਬਲਰਾਜ ਦਾ ਕਹਿਣਾ ਹੈ ਕਿ ਮੇਰੇ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਆ, ਕੋਸ਼ਿਸ਼ ਇਹੀ ਸੀ ਕਿ ਉਸ ਦੀ ਲੱਤ ਦੇ ਵਿੱਚੋਂ ਉਸ ਵਕਤ ਜਦੋਂ ਖੂਨ ਵਗਦਾ ਵੇਖਿਆ ਤਾਂ ਸਭ ਤੋਂ ਪਹਿਲਾਂ ਫਿਕਰ ਇਹੀ ਸੀ ਕਿ ਆਖਰ ਇਸ ਵਕਤ ਉਸ ਦੀ ਜਾਨ ਬਚਾਈ ਜਾਵੇ ਤਾਂ ਕਿਵੇਂ ਬਚਾਈ ਜਾਵੇ। ਤਾਂ ਇਸ ਮਾਮਲੇ ਨੂੰ ਲੈ ਕੇ ਹੀ ਬਲਰਾਜ ਨੇ ਆਪਣੀ ਜਿਹੜੀ ਦਸਤਾਰ ਹੈ ਉਹ ਲਾਹ ਕੇ, ਤਸਵੀਰ ਦੇ ਵਿੱਚ ਵੀ ਤੁਹਾਨੂੰ ਨਜ਼ਰ ਆ ਰਿਹਾ ਹੈ ਕਿ ਜਵਾਨ ਜਿਹੜੇ ਨੇ ਉੱਥੇ ਜਿੱਥੇ ਹਮਲਾ ਹੁੰਦਾ ਆ ਤਾਂ ਬਸਤਰ ਦੇ ਜਿਹੜੇ ਜੰਗਲ ਨੇ ਉਹ ਮਾਓਵਾਦੀਆਂ ਕਰਕੇ ਜਾਣੇ ਜਾਂਦੇ ਨੇ, ਉੱਥੇ ਨਕਸਲਬਾੜੀ ਜਿਹੜੀ ਆ ਲਹਿਰ ਕਾਫੀ ਚੱਲ ਰਹੀ ਆ, ਤਾਂ ਅਕਸਰ ਇਸ ਤਰ੍ਹਾਂ ਦੇ ਹਮਲੇ ਜਿਹੜੇ ਨੇ ਉਹ ਹੁੰਦੇ ਨੇ। ਤਾਂ ਇਹ ਵੀ ਹਮਲਾ ਜਿਹੜਾ ਸੀ ਬੀਤੇ ਸ਼ਨੀਵਾਰ ਹੋਇਆ ਸੀਗਾ। ਤਾਂ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ ਉਸ ਦੇ ਵਿੱਚ ਹਮਲੇ ਤੋਂ ਬਾਅਦ ਸਾਥੀ ਜਵਾਨ ਜਿਹੜੇ ਨੇ ਉਹ ਸਾਰੇ ਆਸੇ-ਪਾਸੇ ਬੈਠੇ ਨੇ ਤੇ ਬਲਰਾਜ ਆਪਣੇ ਉਸ ਜਵਾਨ ਦੇ ਜਿਹੜਾ ਕਿ ਜ਼ਖਮੀ ਹੋਇਆ ਸੀ ਉਸ ਦੇ ਫੱਟ ਬੰਨ੍ਹ ਰਿਹਾ, ਆਪਣੀ ਪੱਗ ਦੇ ਨਾਲ, ਆਪਣੀ ਪੱਗ ਲਾਹ ਕੇ ਉਹ ਫੱਟ ਬੰਨ੍ਹ ਰਿਹਾ। ਤਾਂ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ ਤੇ ਇਸ ਮਾਮਲੇ ਦੇ ਵਿੱਚ ਜੋ ਆ ਉਹ ਗੱਲ ਕੀਤੀ ਜਾ ਰਹੀ ਹੈ ਕਿ ਇੱਕ ਸੀਨੀਅਰ ਅਫਸਰ ਨੇ ਇਹ ਮੌਕੇ ਦੇ ਬਾਰੇ ਵਿੱਚ ਗੱਲ ਕੀਤੀ ਹੈ ਟਵਿੱਟਰ ਦੇ ਉੱਤੇ। ਉਹ ਲਿਖਦੇ ਨੇ ਕਿ ਸਿੱਖ ਜਵਾਨ ਦੇ ਜਜ਼ਬੇ ਨੂੰ ਮੇਰਾ ਸਲਾਮ। ਤਾਂ ਸਿੱਖ ਨੌਜਵਾਨ ਦੇ ਜਜ਼ਬੇ ਨੂੰ ਉਹ ਸਲਾਮ ਕਰਦੇ ਨੇ। 1988 ਬੈਚ ਦੇ ਆਈਪੀਐਸ ਅਫਸਰ ਨੇ ਜਿਨ੍ਹਾਂ ਨੇ ਇਹ ਜ਼ਿਕਰ ਕੀਤਾ ਹੈ ਤੇ ਉਹ ਕਹਿੰਦੇ ਨੇ ਕਿ ਉਸ ਸਿੱਖ ਨੌਜਵਾਨ ਦੇ ਜਜ਼ਬੇ ਨੂੰ ਮੇਰਾ ਸਲਾਮ ਹੈ। ਵਾਕਈ ਹੀ ਸਲਾਮ ਕਰਨਾ ਬਣਦਾ ਹੈ ਕਿ ਜਿਸ ਤਰੀਕੇ ਨਾਲ ਇਨਸਾਨੀਅਤ ਦੀ ਮਿਸਾਲ ਦਿੰਦੇ ਹੋਏ ਆਪਣੀ ਦਸਤਾਰ ਲਾਹ ਕੇ ਸਾਥੀ ਨੌਜਵਾਨ ਦੀ ਜਿਹੜੀ ਆ ਉਹ ਜਾਨ ਬਚਾਈ ਹੈ, ਉਸ ਦੇ ਫੱਟ ਜਿਹੜੇ ਨੇ ਉਹ ਬੰਨ੍ਹੇ ਨੇ। ਤਾਂ ਇਸ ਦੇ ਬਾਰੇ ਰਿਤੇਸ਼ ਮਿਸ਼ਰਾ ਜੋ ਟਵਿੱਟਰ ਦੇ ਉੱਤੇ ਨੇ ਉਹ ਇਹ ਗੱਲ ਨੂੰ ਸਾਂਝੀ ਕਰਦੇ ਨੇ ਕਿ ਅੱਜ ਇੱਕ ਚੰਗੀ ਜੋ ਆ ਖਬਰ ਸਾਹਮਣੇ ਆਈ ਹੈ ਕਿ ਇੱਕ ਸੀਨੀਅਰ ਅਫਸਰ ਨੇ ਦੱਸੀ ਆ। ਤਾਂ ਉਹ ਕੀ ਕਹਿੰਦੇ ਨੇ ਕਿ ਇੱਕ ਸਰਦਾਰ ਜੀ ਜੋ ਕੱਲ੍ਹ ਇਨਕਾਊਂਟਰ ਦੇ ਵਿੱਚ ਸ਼ਾਮਲ ਸਨ, ਤਾਂ ਉਹਨਾਂ ਦੇ ਖੁਦ ਇੱਕ ਗੋਲੀ ਵੱਜਦੀ ਆ, ਪਰ ਉਹ ਇਸ ਦੇ ਬਾਵਜੂਦ ਵੀ ਆਪਣੀ ਪਗੜੀ ਲਾਹ ਕੇ ਆਪਣੇ ਸਾਥੀ ਜਵਾਨ ਦੀ ਜਿਹੜੀ ਆ ਉਹ ਜ਼ਖਮਾਂ ਨੂੰ ਜਿਹੜਾ ਆ ਉਹ ਬੰਨ੍ਹਦੇ ਆ, ਤਾਂ ਉਸ ਤੋਂ ਬਾਅਦ ਸਾਥੀ ਜਵਾਨ ਦੀ ਜਿਹੜੀ ਆ ਉਹ ਖੂਨ ਰੁਕ ਜਾਂਦਾ, ਜਿਹੜਾ ਖੂਨ ਜਾਣ ਕਰਕੇ ਹੋ ਸਕਦਾ ਸੀ ਕਿ ਉਸ ਦੀ ਜਾਨ ਚਲੀ ਜਾਂਦੀ। ਤਾਂ ਇੱਕ ਵੱਡੀ ਮਿਸਾਲ ਹੈ। ਅੱਜ ਕੋਈ ਇਹ ਇੱਕ ਮਿਸਾਲ ਨਹੀਂ, ਚਾਹੇ ਜਿੱਥੇ ਵੀ ਕਦੇ ਸਿੱਖ ਕੌਮ ਦਾ ਦਸਤਾਰਧਾਰੀ ਕੋਈ ਵੀ ਸਿੰਘ ਕਿਤੇ ਜਾਂਦਾ ਤਾਂ ਬਹੁਤ ਸਾਰੀਆਂ ਮਿਸਾਲਾਂ ਹੁਣ ਤੱਕ ਦੁਨੀਆ ਦੇ ਵਿੱਚ ਆਈਆਂ, ਜਿਸ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਔਰ ਭਾਰਤ ਵਿੱਚ ਵੀ ਬਹੁਤ ਸਾਰੀਆਂ ਖਬਰਾਂ ਲਗਾਤਾਰ ਹਿੱਸਾ ਬਣਦੀਆਂ ਰਹਿੰਦੀਆਂ। ਤਾਂ ਇੱਕ ਪਾਸੇ ਪਗੜੀ ਦੇ ਮਾਮਲੇ 'ਚ ਜਦੋਂ ਅਸੀਂ ਦੇਖਦੇ ਹਾਂ, ਦਸਤਾਰ ਦੇ ਮਾਮਲੇ 'ਚ ਜਦੋਂ ਦੇਖਦੇ ਹਾਂ, ਤਾਂ ਕਈ ਥਾਵਾਂ ਦੇ ਉੱਤੇ ਜਿਹੜਾ ਆ ਵਿਰੋਧੀਆਂ ਵੱਲੋਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਖਾਲਿਸਤਾਨੀ ਕਹਿ ਕੇ ਉਹਨਾਂ ਨੂੰ ਬਦਨਾਮ ਕੀਤਾ ਜਾਂਦਾ। ਪਰ ਜਦੋਂ ਇਸ ਤਰ੍ਹਾਂ ਦੇ ਮਾਮਲੇ ਆਉਂਦੇ ਆ ਤਾਂ ਸਿੱਖੀ ਦੀ ਆਨ ਬਾਨ ਸ਼ਾਨ ਨੂੰ ਹੋਰ ਜ਼ਿਆਦਾ ਚਾਰ ਚੰਨ ਲੱਗ ਜਾਂਦੇ ਆ। ਸਿੱਖੀ ਦੀ ਆਨ ਬਾਨ ਸ਼ਾਨ ਜਿਹੜੀ ਆ ਉਸ ਵਕਤ ਸਾਹਮਣੇ ਆਉਂਦੀ ਆ ਕਿ ਗੁਰੂ ਸਾਹਿਬਾਂ ਵੱਲੋਂ, ਸਾਹਿਬ ਪਿਤਾ ਦਸ਼ਮੇਸ਼ ਪਿਤਾ ਵੱਲੋਂ ਬਖਸ਼ੀ ਹੋਈ ਜਿਹੜੀ ਇਹ ਦਸਤਾਰ ਹੈ, ਇਸ ਦਸਤਾਰ ਨੂੰ ਅਸੀਂ ਐਨ ਮੌਕੇ ਦੇ ਉੱਤੇ ਜਦੋਂ ਬਿਪਤਾ ਬਣੀ ਹੋਵੇ ਤਾਂ ਉਸ ਵਕਤ ਵੀ ਆ ਕੰਮ ਲਿਆਉਂਦੇ ਆ। ਤੋ ਇਸ ਭੀੜ ਦੇ ਵਿੱਚ, ਇਸ ਬਿਪਤਾ ਦੇ ਵਿੱਚ ਬਲਰਾਜ, ਜੋ ਕਿ ਇੱਕ ਕੰਪਨੀ ਜਿਹੜੀ ਆ BSF ਦੀ, ਉਹਦੇ ਵਿੱਚ ਜਵਾਨ ਹੈ, ਉਹ ਆਪਣੇ ਸਾਥੀ ਜਵਾਨ ਦੀ ਜਿਹੜੀ ਆ ਕਿਸ ਤਰੀਕੇ ਜਾਨ ਬਚਾਉਂਦਾ, ਇੱਕ ਵੱਡੀ ਮਿਸਾਲ ਹੈ ਇਹ ਬਣਿਆ ਹੋਇਆ ਜਵਾਨ। ਸੋ ਇਸ ਵਕਤ ਚਰਚਾ ਦਾ ਵਿਸ਼ਾ ਆ, ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਆ ਉਹਦੀ ਇਹ ਤਸਵੀਰ, ਜਿਸ ਦੇ ਵਿੱਚ ਉਹ ਆਪਣੇ ਸਾਥੀ ਜਵਾਨ ਨੂੰ ਦੇ ਜਿਹੜੇ ਜ਼ਖਮ ਹੈ ਉਹ ਬੰਨ੍ਹ ਰਿਹਾ ਹੈਗਾ ਆਪਣੀ ਦਸਤਾਰ ਲਾਹ ਕੇ। ਤਾਂ ਦਸਤਾਰ ਦੀ ਇਸ ਤੋਂ ਵੱਡੀ ਮਿਸਾਲ ਕੀ ਹੋ ਸਕਦੀ ਹੈ ਕਿ ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਇਹ ਦਸਤਾਰ ਜਦੋਂ ਕੰਮ ਆਉਂਦੀ ਆ ਤਾਂ ਫਿਰ ਇਸ ਤਰ੍ਹਾਂ ਦੀਆਂ ਮਿਸਾਲਾਂ ਸਾਹਮਣੇ ਆਉਂਦੀਆਂ ਨੇ। ਸੋ ਬਲਰਾਜ ਨੇ ਇੱਕ ਵੱਡੀ ਮਿਸਾਲ ਪੂਰੀ ਦੁਨੀਆ ਦੇ ਸਾਹਮਣੇ ਪੇਸ਼ ਕੀਤੀ ਆ ਕਿ ਵਰ੍ਹਦੀਆਂ ਗੋਲੀਆਂ ਦੇ ਵਿੱਚ ਵੀ ਆਪਦੇ ਵੱਜੀ ਗੋਲੀ ਦੀ ਪਰਵਾਹ ਨਾ ਕਰਦਿਆਂ ਹੋਇਆਂ ਵੀ ਆਪਣੇ ਸਾਥੀ ਜਵਾਨ ਦੀ ਜਿਹੜੀ ਆ ਉਹ ਜਾਨ ਬਚਾਈ ਆ। ਇਸ ਟਾਈਮ ਸਭ ਤੋਂ ਵੱਡੀ ਮਿਸਾਲ ਆ। ਤਾਂ ਹੁਣ ਇਸ ਵਕਤ ਬਲਰਾਜ ਤੇ ਉਸ ਦਾ ਸਾਥੀ ਜੋ ਆ ਉਹ ਜੇਰੇ ਇਲਾਜ ਨੇ, ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ, ਤਾਂ ਦੋਨੇ ਹੀ ਸੁਰੱਖਿਅਤ ਨੇ। ਇਹ ਵੱਡੀ ਖੁਸ਼ੀ ਦੀ ਗੱਲ ਆ ਜੋ ਇਸ ਟਾਈਮ ਜਿਹੜੀ ਆ ਉਹ ਟਵਿੱਟਰ ਦੇ ਸਮੇਤ ਜਿਹੜੀ ਆ ਵਾਇਰਲ ਹੋ ਰਹੀ ਆ, ਤਾਂ ਬਲਰਾਜ ਦੀ ਚਾਰੇ ਪਾਸਿਓਂ ਪ੍ਰਸ਼ੰਸਾ ਹੋ ਰਹੀ ਆ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲਈ ਔਰ ਤਾਜ਼ਾ ਅਪਡੇਟ ਲਈ ਲਗਾਤਾਰ ਜੁੜੇ ਰਹੋ on air ਦੇ ਨਾਲ।